ਕਿਸ ਤਰ੍ਹਾਂ ਦਾ ਇਹ ਕੈਂਪ ਦੇ ਵਿੱਚ ਹੈ ਜਿਹੜਾ ਲੋਕਾਂ ਨੂੰ ਸੁਵਿਧਾਵਾਂ ਬਾਰੇ ਗੱਲ ਕੀਤੀ ਗਈ ਹੈ, ਕੀ ਆਰਬੀਆਈ ਦੀ ਕੋਈ ਨਵੀਂ ਗਾਈਡਲਾਈਨ ਆਈ ਹੈ, ਕਿਸ ਤਰ੍ਹਾਂ ਦਾ ਲੋਕ ਜਿਹੜੇ ਬੈਂਕਾਂ ਤੋਂ ਫਾਇਦਾ ਚੱਕ ਸਕਦੇ ਨੇ?
ਕਿ ਆਪਣੇ ਜਿਹੜੇ ਜਿਤਨੇ ਵੀ ਪਿੰਡ ਦੇ ਆਪਣੇ ਜਿਹੜੇ ਲੋਕ ਹੈਗੇ ਜਾਂ ਆਲੇ ਦੁਆਲੇ ਦੇ ਲੋਕ ਹੈਗੇ, ਇਹਨਾਂ ਨੂੰ ਵਿੱਤੀ ਸਾਖਰਤਾ ਤੇ ਵਿੱਤੀ ਸਮਾਵੇਸ਼ ਜਿਹੜਾ ਭਾਰਤ ਸਰਕਾਰ ਦਾ ਇੱਕ ਚੱਲ ਰਿਹਾ ਮਿਸ਼ਨ, ਉਹਨੂੰ ਵਾਸਤੇ ਜਾਗਰੂਕ ਕਰਨਾ ਤੇ ਉਹਨਾਂ ਨੂੰ ਪ੍ਰੇਰਿਤ ਕਰਨਾ, ਮਾਰਗਦਰਸ਼ਨ ਦੇਣਾ ਉਹਨਾਂ ਨੂੰ ਕਿ ਕਿਸ ਤਰ੍ਹਾਂ ਸੇ ਅਸੀਂ ਬੈਂਕ ਦੀ ਜਿਹੜੀ ਸਕੀਮਾਂ ਤੇ ਸਰਕਾਰ ਦੀ ਜਿਹੜੀ ਸਕੀਮਾਂ ਜਿਹੜੀ ਹੈਗੀਆਂ, ਉਹਨਾਂ ਤੋਂ ਲਾਭ ਚੱਕ ਸਕਦੇ ਹਾਂ ਤੇ ਬੜੇ ਸਸਤੇ ਦਰਾਂ ਤੇ ਆਪਾਂ ਜਿਹੜਾ ਲੋਨ ਇੰਸ਼ੋਰੈਂਸ ਆਪਾਂ ਕਰਵਾ ਕੇ ਆਪਣੇ ਆਪ ਨੂੰ ਸਿਕਿਉਰ ਕਰ ਸਕਦੇ ਹਾਂ।
ਜੀ।
ਤੇ ਬੈਂਕ ਦੀ ਜਿਹੜੀ ਹੋਰ ਸੁਵਿਧਾਵਾਂ ਹੈਗੀਆਂ, ਜਿਸ ਤਰ੍ਹਾਂ ਸਸਤੇ ਦਰਾਂ ਦੇ ਵਿਆਜ ਦੇ ਜਿਹੜੇ ਲੋਨ ਮਿਲ ਰਹੇ ਹੈਗੇ ਉਹ, ਤੇ ਬਾਕੀ ਜਿਹੜੇ ਉਹਨਾਂ ਦੇ ਹੋਰ ਸੈਲਫ ਹੈਲਪ ਗਰੁੱਪ ਹੋ ਗਿਆ, ਉਹਨਾਂ ਦੇ ਬਾਰੇ ਥੋੜ੍ਹਾ ਜਿਹਾ ਅਸੀਂ ਜਾਣਕਾਰੀ ਦਿੱਤੀ।
ਜੀ, ਕਿਸ ਤਰ੍ਹਾਂ ਲੱਗਿਆ? ਬੈਂਕ ਦੇ ਸੀਨੀਅਰ ਅਧਿਕਾਰੀ ਵੀ ਆਏ, ਆਪਣੇ ਬੈਂਕ ਦੇ ਮੈਨੇਜਰ ਸਾਹਿਬ, ਪੂਰਾ ਸਟਾਫ ਆਇਆ, ਕਿਸ ਤਰ੍ਹਾਂ ਲੱਗਿਆ ਵੀ ਕੀ ਜਾਣਕਾਰੀ ਲੋਕਾਂ ਨੂੰ ਦਿੱਤੀ ਗਈ?
ਸਾਡੇ ਪਿੰਡ ਵਿੱਚ ਇੱਕ ਇਹੋ ਜਿਹਾ ਕੈਂਪ ਲੱਗਿਆ ਜਿਹਦੇ ਵਿੱਚ ਲੋਕਾਂ ਨੂੰ ਬਹੁਤ ਜਾਣਕਾਰੀ ਦਿੱਤੀ ਗਈ, ਕਿੱਦਾਂ ਆਪਾਂ ਲੋਨ ਲੈਣੇ ਨੇ, ਕਿੱਦਾਂ ਆਪਾਂ ਨੇ ਲਿਮਟਾਂ ਕਰਾਉਣੀਆਂ ਨੇ ਆਪਾਂ ਨੂੰ, ਕਿਉਂਕਿ ਆਪਾਂ ਕਿਸਾਨ ਲੋਕ ਹਾਂ, ਖੇਤੀਬਾੜੀ ਨਾਲ ਜੁੜੇ ਵੇ ਹਾਂ।
ਹੂੰ
ਸਭ ਤੋਂ ਪਹਿਲਾਂ ਆਪਾਂ ਨੂੰ ਇਹ ਨੌਲੇਜ ਜ਼ਰੂਰ ਹੋਣੀ ਚਾਹੀਦੀ ਆਪਾਂ ਨੂੰ ਕਿੱਥੋਂ ਘੱਟ ਵਿਆਜ 'ਤੇ।
ਡਿਜੀਟਲ ਜਿਹੜੀ ਬੈਂਕ ਦੇ ਲੋਕਾਂ ਨਾਲ ਠੱਗੀ ਹੁੰਦੀ ਹੈ, ਜਿਹੜੇ ਕਸਟਮਰ ਨੇ, ਕੰਜ਼ਿਊਮਰ ਨੇ, ਉਹਨਾਂ ਬਾਰੇ ਵੀ ਤੁਸੀਂ ਗੱਲਬਾਤ ਕੀਤੀ ਹੈ। ਮੀਡੀਆ ਦੇ ਜ਼ਰੀਏ ਹੋਰ ਲੋਕ ਵੀ ਨੇ ਜਿਹੜੇ ਆ ਤੁਹਾਡਾ ਜਿਹੜਾ ਪ੍ਰੋਗਰਾਮ ਹੈ, ਤੁਹਾਡੀ ਆਵਾਜ਼ ਪਹੁੰਚ ਸਕੇ, ਕੀ ਕਹਿਣਾ ਚਾਹੁੰਦੇ ਹੋ ਵੀ ਕਿਸ ਤਰ੍ਹਾਂ ਬਚਿਆ ਜਾ ਸਕਦਾ?
ਬਿਲਕੁਲ, ਇਸ ਵਾਸਤੇ ਵੀ ਅਸੀਂ ਅੱਜ ਬੜਾ ਡਿਟੇਲ ਵਿੱਚ ਜੀਐਮ ਸਾਹਿਬ ਨੇ ਇੱਕ ਐਗਜ਼ਾਮਪਲ ਦੇ ਦੇ ਕੇ ਸਮਝਾਇਆ ਹੈ ਕਿ ਕਿਸ ਤਰ੍ਹਾਂ ਅਸੀਂ ਆਪਾਂ ਡਿਜੀਟਲ ਅਰੈਸਟ ਨਾਮ ਦੀ ਕੋਈ ਚੀਜ਼ ਨਹੀਂ ਹੁੰਦੀ। ਲੋਕ ਅੱਜ ਕੱਲ੍ਹ ਥੋੜ੍ਹੇ ਜਿਹੇ ਭੈਭੀਤ ਹੋ ਜਾਂਦੇ ਹੈ, ਥੋੜ੍ਹੇ ਜਿਹੇ ਡਰ ਜਾਂਦੇ ਹੈ ਕਿ
ਆਪਾਂ ਇੱਕ ਡਿਜੀਟਲ ਜਿਹੜਾ ਅੱਜ ਕੱਲ੍ਹ ਜ਼ਿਆਦਾ ਚੱਲ ਰਿਹਾ ਮੋਬਾਇਲ 'ਤੇ ਵੀ ਫਰੋਡ ਵੀ ਇਹ ਬਹੁਤ ਜ਼ਿਆਦਾ ਹੋ ਰਿਹਾ, ਆਪਾਂ ਕਿਸੇ ਤਰ੍ਹਾਂ ਇਸ ਤੋਂ ਬਚ ਸਕਦੇ ਹਾਂ।
ਹੂੰ ਫਰਾਡ
ਬਹੁਤ ਤਰ੍ਹਾਂ ਦਾ ਇਹ ਇੱਦਾਂ ਦੇ ਫਰੋਡ ਹੁੰਦੇ ਨੇ, ਆਪਾਂ ਇਹ ਜ਼ਰੂਰ ਖਿਆਲ ਰੱਖਣਾ ਵੀ ਆਪਾਂ ਮੋਬਾਇਲ 'ਤੇ ਕਿਸ ਤਰ੍ਹਾਂ ਦੀ ਐਪ ਚਲਾਉਂਦੇ ਹਾਂ,
ਜੀ।
ਉੱਦਾਂ ਹੀ ਕੁਛ ਲੋਕ ਲਿੰਕ ਭੇਜ ਕੇ ਵੀ ਮੋਬਾਈਲ ਦੇ ਰਾਹੀਂ ਉਹ ਇਸ ਤਰ੍ਹਾਂ ਦੀ ਠੱਗੀ ਕਰਨ ਦੀ ਕੋਸ਼ਿਸ਼ ਕਰਦੇ ਹੈ। ਅਤੇ ਅਸੀਂ ਉਸ ਬਾਰੇ 'ਚ ਕਾਫੀ ਡਿਟੇਲ 'ਚ ਅੱਜ ਲੋਕਾਂ ਨੂੰ ਦੱਸਿਆ ਕਿ ਇਸ ਤਰ੍ਹਾਂ ਦੀ ਕੋਈ ਵੀ ਚੀਜ਼ ਨਹੀਂ ਕਰਨੀ, ਆਪਣਾ ਕੋਈ ਵੀ ਓ ਟੀ ਪੀ ਜਿਹੜਾ ਆਵੇ ਉਹ ਸ਼ੇਅਰ ਨਹੀਂ ਕਰਨਾ, ਜਿਹੜਾ ਵੀ ਕੰਮ ਹੈ ਆਪਣੀ ਤਸੱਲੀ ਕਰਕੇ ਆਰ ਆਪਣੇ ਬੈਂਕ ਨਾਲ ਪਹਿਲੇ ਗੱਲ ਕਰਕੇ ਉਸ ਤੋਂ ਬਾਅਦ ਹੀ ਆਪਾਂ ਕੁਛ ਅੱਗੋਂ ਕੋਈ ਸਟੈਪ ਚੱਕਣਾ ਹੈ।
ਕਿ ਸਾਡੇ ਲੋਕਾਂ ਨੂੰ ਅੱਗੇ ਤੋਂ ਇਹ ਜਾਣਕਾਰੀ ਹੋਵੇ ਕਿ ਅਸੀਂ ਕਿਸ ਤਰ੍ਹਾਂ ਇਹ ਬੈਂਕ ਦੀਆਂ ਸਕੀਮਾਂ ਦਾ ਫਾਇਦਾ ਲੈ ਸਕਦੇ।
ਬੈਂਕ ਦੀਆਂ ਸਕੀਮਾਂ ਦਾ ਫਾਇਦਾ ਆਪਾਂ ਲੈ ਸਕਦੇ
ਡਿਜੀਟਲ ਦਾ ਫਾਇਦਾ ਚੱਕੋ, ਨੁਕਸਾਨ ਤੋਂ ਬਚੋ, ਇਹੀ ਸਾਡਾ ਅੱਜ ਦਾ ਸੀਗਾ ਮੋਟਿਵ। ਅਤੇ ਉਹਦੇ 'ਚ ਅਸੀਂ ਕਾਫੀ ਡਿਟੇਲ 'ਚ ਲੋਕਾਂ ਨੂੰ ਦੱਸਿਆ ਇਸ ਤਰ੍ਹਾਂ ਡਿਜੀਟਲ ਦੇ ਥੋੜ੍ਹਾ ਸਾ, ਕਿਉਂਕਿ ਮੋਬਾਈਲ ਹੀ ਅੱਜ ਦੇ ਟਾਈਮ ਵਿੱਚ ਬੈਂਕ ਹੋ ਗਿਆ ਇੱਕ ਤਰ੍ਹਾਂ ਦਾ, ਅਤੇ ਮੋਬਾਈਲ ਦਾ ਜਿਹੜਾ ਰੋਲ ਹੈ ਉਹ ਫਾਇਦਾ ਵੀ ਹੋ ਸਕਦਾ ਅਤੇ ਨੁਕਸਾਨ ਵੀ ਹੋ ਸਕਦਾ।
ਜੀ।
ਆਮ ਲੋਕ ਨੇ ਜਿਹੜੇ ਬੈਂਕਾਂ ਦੇ ਵਿੱਚ ਲੋਨ ਕਰਾਉਣ ਜਾਂਦੇ ਆ ਜਾਂ ਉਹਨਾਂ ਨੂੰ ਕੋਈ ਸੁਵਿਧਾ ਮਿਲਦੀ ਹੈ ਤਾਂ ਉਹਨਾਂ ਨੂੰ ਬ- ਬੜੀ ਪ੍ਰੋਬਲਮ ਆਉਂਦੀ ਹੈ, ਤੇ ਅ- ਅਲੱਗ-ਅਲੱਗ ਦੇਖਿਆ ਸੀ ਸ਼ਹਿਰਾਂ ਦੇ ਵਿੱਚ ਲੋਕ ਦਫ਼ਤਰ ਖੋਲ੍ਹ ਕੇ ਬੈਠੇ ਨੇ, ਆਪਣੇ ਆਫਿਸ ਖੋਲ੍ਹ ਕੇ ਬੈਠੇ ਨੇ ਵੀ ਅਸੀਂ ਲੋਨ ਕਰਵਾ ਕੇ ਦੇਵਾਂਗੇ, ਉਹ ਵਿੱਚੋਂ ਮੋਟਾ ਕਮਿਸ਼ਨ ਖਾਂਦੇ ਆ।
ਹਾਂਜੀ,
ਉਹਨਾਂ ਤੇ ਕੀ ਕਹਿਣਾ ਚਾਹੁੰਦੇ?
ਬਿਲਕੁਲ, ਇਸ ਤਰ੍ਹਾਂ ਦੀ ਕੋਈ ਵੀ ਚੀਜ਼ ਹੈ ਸਾਡਾ ਬੈਂਕ ਤਾਂ ਪ੍ਰਮੋਟ ਕਰਦਾ ਨਹੀਂ ਹੈ। ਤੇ ਸਾਡੇ ਇੱਥੇ ਜਿਤਨੇ ਵੀ ਬ੍ਰਾਂਚ ਮੈਨੇਜਰ ਹੈ ਜਾਂ ਜਦੋਂ ਵੀ ਅਸੀਂ ਮੀਟਿੰਗ ਵਿੱਚ ਇਸ ਤਰ੍ਹਾਂ ਦੀ ਚੀਜ਼ਾਂ ਅਸੀਂ ਸਾਨੂੰ ਸੁਣਨ ਨੂੰ ਮਿਲਦੀ, ਅਸੀਂ ਉਸ ਚੀਜ਼ ਤੇ ਬੜਾ ਜ਼ਿਆਦਾ ਇਸ ਦਾ ਧਿਆਨ ਰੱਖਦੇ ਹਾਂ ਕਿ ਕੋਈ ਵੀ ਇਹ 'ਚ ਮੀਡੀਓਕਰ ਨਹੀਂ ਹੋਣਾ ਚਾਹੀਦਾ।
ਜੀ। ਹੂੰ
ਇਸੇ ਕਰਕੇ ਬੈਂਕ ਨੇ ਹੁਣ ਬਹੁਤ ਸਾਰੇ ਜਿਹੜੇ ਲੋਨ ਦੀ ਸਕੀਮਾਂ ਹੈਗੀਆਂ, ਉਹ ਡਿਜੀਟਲ ਦੇ ਮਾਧਿਅਮ ਤੇ ਕਰਤੀਆਂ। ਮਤਲਬ ਤੁਸੀਂ ਖੁਦ ਵੀ ਅਪਲਾਈ ਵੀ ਕਰ ਸਕਦੇ ਹੋ, ਉੱਥੇ ਹੀ ਸੈਂਕਸ਼ਨ ਹੋ ਜਾਊਗਾ, ਉੱਥੇ ਹੀ ਡਿਸਬਰਸ ਹੋ ਜਾਊਗਾ, ਤੇ ਕਿੱਥੇ ਜਾਣ ਦੀ ਜ਼ਰੂਰਤ ਹੀ ਨਹੀਂ ਹੈ। ਹਰ ਪਰਸਨ ਜਿਹਨੇ ਜਿਹਦਾ ਵੀ ਬੈਂਕ 'ਚ ਖਾਤਾ ਹੈਗਾ, ਉਹ ਬੈਂਕ 'ਚ ਇੱਕ ਵਾਰੀ ਜ਼ਰੂਰ ਜਾ ਕੇ ਆਪਣਾ ਮੋਬਾਈਲ ਤੇ ਆਪਣਾ ਫੋਟੋ, ਆਪਣਾ ਐਡਰੈਸ, ਇਹ ਸਾਰੀ ਚੀਜ਼ਾਂ ਅਪਡੇਟ ਕਰਾ ਲਵੇ।
ਅਪਡੇਟ ਜੀ।
ਇਹਨੂੰ ਰੀ ਕੇ ਵਾਈ ਸੀ ਕਹਿੰਦੇ ਹੈ।
ਹੂੰ
ਉਹ ਇਹ ਜ਼ਰੂਰੀ ਹੈ। ਇੱਕ ਤਾਂ ਉਹਦੇ ਨਾਲ ਪਹਿਚਾਣ ਬਣੀ ਰਹਿੰਦੀ ਹੈ, ਦੂਜਾ ਕੋਈ ਆਪਣਾ ਮੋਬਾਈਲ ਨੰਬਰ ਦਾ ਮਿਸਯੂਜ਼ ਵੀ ਨਹੀਂ ਕਰ ਸਕਦਾ, ਕਿਉਂਕਿ ਬੈਂਕ ਕੋਲ ਤੁਹਾਡਾ mobile number correct mobile number ਹੋਏਗਾ। ਉਹਦਾ ਮੈਸੇਜ ਵੀ, ਉਹਦੇ ਜਿਹੜੀ ਸਕੀਮਾਂ, ਲਾਭ, ਸਰਕਾਰ ਦੀਆਂ ਜਿੰਨੀਆਂ ਵੀ ਸਕੀਮਾਂ ਹੈਗੀਆਂ, ਉਹ ਸਾਰੀਆਂ ਉਹਦੇ ਮੋਬਾਈਲ ਤੇ ਆਪਣੇ ਆਪ ਪਹੁੰਚ ਜਾਣਗੀਆਂ।
ਸਹੀ ਜਾਣ। ਸਤਿ ਸ਼੍ਰੀ ਅਕਾਲ ਜੀ, ਅਸੀਂ ਖੜੇ ਹਾਂ ਪਿੰਡ ਲੰਗ ਦੇ ਵਿੱਚ। ਜਿਸ ਤਰ੍ਹਾਂ ਤੁਸੀਂ ਦੇਖਿਆ, ਇੱਕ ਕੈਂਪ ਦਾ ਜਿਹੜਾ ਪ੍ਰਬੰਧ ਕੀਤਾ ਗਿਆ PNB ਬੈਂਕ ਵੱਲੋਂ ਤੇ ਆਰਬੀਆਈ ਦੇ ਉੱਚ ਅਧਿਕਾਰੀ ਵੀ ਆਏ ਨੇ, ਜੀਐਮ ਪਹੁੰਚੇ ਨੇ, ਤੇ ਆਪਾਂ ਗੱਲਬਾਤ ਕਰਾਂਗੇ ਵੀ ਕਿਸ ਤਰ੍ਹਾਂ ਦਾ ਇਹ ਕੈਂਪ ਦੇ ਵਿੱਚ ਹੈ ਜਿਹੜਾ ਲੋਕਾਂ ਨੂੰ ਸੁਵਿਧਾਵਾਂ ਬਾਰੇ ਗੱਲ ਕੀਤੀ ਗਈ ਹੈ, ਕੀ ਆਰਬੀਆਈ ਦੀ ਕੋਈ ਨਵੀਂ ਗਾਈਡਲਾਈਨ ਆਈ ਹੈ, ਕਿਸ ਤਰ੍ਹਾਂ ਦਾ ਲੋਕ ਜਿਹੜੇ ਬੈਂਕਾਂ ਤੋਂ ਫਾਇਦਾ ਚੱਕ ਸਕਦੇ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਸਰ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ ਸਰ।
ਸਰ, ਤੁਸੀਂ ਅੱਜ ਪਹੁੰਚੇ ਹੋ ਤੇ ਪਹਿਲਾਂ ਤਾਂ ਆਪਣੀ ਡੈਜਿਗਨੇਸ਼ਨ ਜ਼ਰੂਰ ਦੱਸੋ ਤੇ ਕੀ ਕੀ ਲੋਕਾਂ ਨਾਲ ਗੱਲਬਾਤ ਹੋਈ, ਕਿਸ ਤਰ੍ਹਾਂ ਦਾ ਜਿਹੜਾ ਆਰਬੀਆਈ ਦੀ ਕੋਈ ਗਾਈਡਲਾਈਨ ਨਵੀਂ ਆਈ ਹੈ, ਕੀ ਕਹਿਣਾ ਚਾਹੁੰਦੇ ਹੋ?
ਇੱਥੇ ਹਾਂਜੀ, ਮੈਂ ਰਾਜੇਸ਼ ਅਰੋੜਾ, ਮੈਂ ਇੱਥੇ circle head Punjab national bank ਤੋਂ ਪਟਿਆਲਾ ਤੋਂ, ਅਤੇ ਅੱਜ ਆਰ ਬੀ ਆਈ ਦੀ ਅਗਵਾਈ ਵਿੱਚ ਅਸੀਂ ਇੱਥੇ ਇੱਕ ਲੰਗ ਪਿੰਡ 'ਚ ਕੈਂਪ ਆਯੋਜਿਤ ਕੀਤਾ ਹੈਗਾ।
ਜੀ।
ਕੈਂਪ ਦਾ ਪ- ਅੱਜ ਦਾ ਮੁੱਖ ਉਦੇਸ਼ ਸੀਗਾ ਕਿ ਆਪਣੇ ਜਿਹੜੇ ਜਿਤਨੇ ਵੀ ਪਿੰਡ ਦੇ ਆਪਣੇ ਜਿਹੜੇ ਲੋਕ ਹੈਗੇ ਜਾਂ ਆਲੇ ਦੁਆਲੇ ਦੇ ਲੋਕ ਹੈਗੇ, ਇਹਨਾਂ ਨੂੰ ਵਿੱਤੀ ਸਾਖਰਤਾ ਤੇ ਵਿੱਤੀ ਸਮਾਵੇਸ਼ ਜਿਹੜਾ ਭਾਰਤ ਸਰਕਾਰ ਦਾ ਇੱਕ ਚੱਲ ਰਿਹਾ ਮਿਸ਼ਨ, ਉਹਨਾਂ ਵਾਸਤੇ ਜਾਗਰੂਕ ਕਰਨਾ ਤੇ ਉਹਨਾਂ ਨੂੰ ਪ੍ਰੇਰਿਤ ਕਰਨਾ, ਮਾਰਗਦਰਸ਼ਨ ਦੇਣਾ ਉਹਨਾਂ ਨੂੰ ਕਿ ਕਿਸ ਤਰ੍ਹਾਂ ਸੇ ਅਸੀਂ ਬੈਂਕ ਦੀ ਜਿਹੜੀ ਸਕੀਮਾਂ ਤੇ ਸਰਕਾਰ ਦੀ ਜਿਹੜੀ ਸਕੀਮਾਂ ਜਿਹੜੀ ਹੈਗੀਆਂ, ਉਹਨਾਂ ਤੋਂ ਲਾਭ ਚੱਕ ਸਕਦੇ ਹਾਂ ਤੇ ਬੜੇ ਸਸਤੇ ਦਰਾਂ ਤੇ ਆਪਾਂ ਜਿਹੜਾ ਲੋਨ ਇੰਸ਼ੋਰੈਂਸ ਆਪਾਂ ਕਰਵਾ ਕੇ ਆਪਣੇ ਆਪ ਨੂੰ ਸਿਕਿਉਰ ਕਰ ਸਕਦੇ ਹਾਂ।
ਹੂੰ ਜੀ। ਹੂੰ
ਤੇ ਬੈਂਕ ਦੀ ਜਿਹੜੀ ਹੋਰ ਸੁਵਿਧਾਵਾਂ ਹੈਗੀਆਂ, ਜਿਸ ਤਰ੍ਹਾਂ ਸਸਤੇ ਦਰਾਂ ਦੇ ਵਿਆਜ ਤੇ ਜਿਹੜੇ ਲੋਨ ਮਿਲ ਰਹੇ ਹੈਗੇ ਉਹ, ਤੇ ਬਾਕੀ ਜਿਹੜੇ ਉਹਨਾਂ ਦੇ ਹੋਰ ਸੈਲਫ ਹੈਲਪ ਗਰੁੱਪ ਹੋ ਗਿਆ, ਉਹਨਾਂ ਦੇ ਬਾਰੇ ਥੋੜ੍ਹਾ ਜਿਹਾ ਅਸੀਂ ਜਾਣਕਾਰੀ ਦਿੱਤੀ, ਜਾਂ ਜਿਨ੍ਹਾਂ ਲੋਕਾਂ ਦੇ ਪੈਸੇ ਜਿਹੜੇ ਜਮ੍ਹਾਂ ਕਰਾ ਕੇ ਜਿਨ੍ਹਾਂ ਦੇ ਭੁੱਲ ਚੁੱਕੇ ਹੈ ਲੋਕ ਤੇ ਉਹਨਾਂ ਦੇ ਪੈਸੇ ਬੈਂਕ 'ਚ ਪਏ, ਉਹ ਕਿਸ ਤਰ੍ਹਾਂ ਕਢਾ ਸਕਦੇ ਹੈ, ਉਹ ਸਾਰੇ ਦੇ ਬਾਰੇ 'ਚ ਸਾਡੇ ਜਿਹੜੇ ਅੱਜ ਦੇ ਚੀਫ ਗੈਸਟ ਹੈਗੇ ਆਰਬੀਆਈ ਤੋਂ ਪੰਕਜ ਸੇਤੀਆ ਸਰ, ਜੀਐਮ ਆਰਬੀਆਈ, ਉਹ ਵੀ ਚੰਡੀਗੜ੍ਹ ਤੋਂ ਸਪੈਸ਼ਲ ਅੱਜ ਆਏ ਹੈ।
ਜੀ, ਹੂੰ ਜੀ
ਉਹਨਾਂ ਦੀ ਅਗਵਾਈ ਵਿੱਚ ਅਸੀਂ ਸਾਰਿਆਂ ਨੇ ਮਿਲ ਕੇ, ਪੂਰੀ ਟੀਮ ਨੇ ਪੰਜਾਬ ਨੈਸ਼ਨਲ ਬੈਂਕ ਦੀ ਤੇ ਨਾਲ ਸਾਡੇ ਐਲ ਡੀ ਐਮ ਜਿਹੜੇ ਹੈਗੇ, ਉਹਨਾਂ ਨੇ ਸਾਰਿਆਂ ਨੇ ਮਿਲ ਕੇ ਅੱਜ ਪ੍ਰੋਗਰਾਮ ਕੀਤਾ ਇੱਥੇ ਕਮਿਊਨਿਟੀ ਸੈਂਟਰ ਲੰਗ 'ਚ, ਜਿਹਦਾ ਇਹੀ ਸੀ।
ਜੀ
ਤੇ ਅੱਜ ਲੋਕਾਂ ਨੇ ਵੱਧ ਚੜ੍ਹ ਕੇ ਭਾਗ ਲਿਆ। ਬਹੁਤ ਸਾਰੇ ਲੋਕਾਂ ਨੇ ਬੜੇ ਆਰਾਮ ਨਾਲ ਬੈਠ ਕੇ ਸਾਰੀਆਂ ਗੱਲਾਂ ਸਮਝੀਆਂ, ਸੁਣੀਆਂ, ਤੇ ਉਹਦਾ ਅੱਜ ਸਾਨੂੰ ਇਹ ਲੱਗਦਾ ਹੈ ਕਿ ਇਸ ਪ੍ਰੋਗਰਾਮ ਦੇ ਰਾਹੀਂ ਅਸੀਂ ਬਾਕੀ ਜਿਹੜੇ ਹੋਰ ਲੋਕ ਹੈ ਉਹਨਾਂ ਦੇ ਸੰਪਰਕ ਵਿੱਚ, ਉਹਨਾਂ ਤੱਕ ਵੀ ਇਹ ਗੱਲ ਆਪਾਂ ਵੀ ਪਹੁੰਚਾ ਸਕਾਂਗੇ।
ਜੀ। ਇੱਕ ਹੋਰ ਹੈ ਜੀ, ਡਿਜੀਟਲ ਜਿਹੜੀ ਬੈਂਕ ਦੇ ਲੋਕਾਂ ਨਾਲ ਠੱਗੀ ਹੁੰਦੀ ਹੈ, ਜਿਹੜੇ ਕਸਟਮਰ ਨੇ, ਕੰਜ਼ਿਊਮਰ ਨੇ, ਉਹਨਾਂ ਬਾਰੇ ਵੀ ਤੁਸੀਂ ਗੱਲਬਾਤ ਕੀਤੀ ਹੈ।
ਇਹ ਸੀ।
ਮੀਡੀਆ ਦੇ ਜ਼ਰੀਏ ਹੋਰ ਲੋਕ ਵੀ ਨੇ ਜਿਹੜੇ ਆ ਤੁਹਾਡਾ ਜਿਹੜਾ ਪ੍ਰੋਗਰਾਮ ਹੈ, ਤੁਹਾਡੀ ਆਵਾਜ਼ ਪਹੁੰਚ ਸਕੇ, ਕੀ ਕਹਿਣਾ ਚਾਹੁੰਦੇ ਹੋ ਵੀ ਕਿਸ ਤਰ੍ਹਾਂ ਬਚਿਆ ਜਾ ਸਕਦਾ?
ਬਿਲਕੁਲ, ਇਸ ਵਾਸਤੇ ਵੀ ਅਸੀਂ ਅੱਜ ਬੜਾ ਡਿਟੇਲ ਵਿੱਚ ਜੀਐਮ ਸਾਹਿਬ ਨੇ ਇੱਕ ਐਗਜ਼ਾਮਪਲ ਦੇ ਦੇ ਕੇ ਸਮਝਾਇਆ ਹੈ ਕਿ ਕਿਸ ਤਰ੍ਹਾਂ ਅਸੀਂ ਆਪਾਂ ਡਿਜੀਟਲ ਅਰੈਸਟ ਨਾਮ ਦੀ ਕੋਈ ਚੀਜ਼ ਨਹੀਂ ਹੁੰਦੀ। ਲੋਕ ਅੱਜ ਕੱਲ੍ਹ ਥੋੜ੍ਹੇ ਜਿਹੇ ਭੈਭੀਤ ਹੋ ਜਾਂਦੇ ਹੈ, ਥੋੜ੍ਹੇ ਜਿਹੇ ਡਰ ਜਾਂਦੇ ਹੈ ਕਿ ਕੋਈ ਪੁਲਿਸ ਵਾਲੇ ਨੇ ਆਪਣਾ ਇੱਕ ਟਰੂ ਕਾਲਰ 'ਤੇ ਆਪਣਾ ਫੋਟੋ ਪਾਇਆ ਹੁੰਦਾ ਅਤੇ ਉਹ ਵੀਡੀਓ ਕਾਲ 'ਚ ਦਿਖਦਾ ਹੈ ਕਿ ਵੀ ਇਸ ਤਰ੍ਹਾਂ ਕਿ ਉਹ ਕੋਈ ਬੜਾ ਹਾਈ ਓਫੀਸ਼ੀਅਲ ਬੋਲ ਰਿਹਾ ਹੈ, ਅਤੇ ਇਸ ਤਰ੍ਹਾਂ ਉਹ ਝੂਠ ਮੂਠ ਬੋਲ ਕੇ ਕੁਛ ਇਸ ਤਰ੍ਹਾਂ ਲੋਕਾਂ ਕੋਲ ਪੈਸਾ ਦੀ ਠੱਗੀ ਕਰਦੇ ਹੈ।
ਜੀ ਜੀ
ਉੱਦਾਂ ਹੀ ਕੁਛ ਲੋਕ ਲਿੰਕ ਭੇਜ ਕੇ ਵੀ ਮੋਬਾਈਲ ਦੇ ਰਾਹੀਂ ਉਹ ਇਸ ਤਰ੍ਹਾਂ ਦੀ ਠੱਗੀ ਕਰਨ ਦੀ ਕੋਸ਼ਿਸ਼ ਕਰਦੇ ਹੈ, ਅਤੇ ਅਸੀਂ ਉਸ ਬਾਰੇ 'ਚ ਕਾਫੀ ਡਿਟੇਲ 'ਚ ਅੱਜ ਲੋਕਾਂ ਨੂੰ ਦੱਸਿਆ ਕਿ ਇਸ ਤਰ੍ਹਾਂ ਦੀ ਕੋਈ ਵੀ ਚੀਜ਼ ਨਹੀਂ ਕਰਨੀ, ਆਪਣਾ ਕੋਈ ਵੀ ਓ ਟੀ ਪੀ ਜਿਹੜਾ ਆਵੇ ਉਹ ਸ਼ੇਅਰ ਨਹੀਂ ਕਰਨਾ, ਜਿਹੜਾ ਵੀ ਕੰਮ ਹੈ ਆਪਣੀ ਤਸੱਲੀ ਕਰਕੇ ਆਰ ਆਪਣੇ ਬੈਂਕ ਨਾਲ ਪਹਿਲੇ ਗੱਲ ਕਰਕੇ ਉਸ ਤੋਂ ਬਾਅਦ ਹੀ ਆਪਾਂ ਕੁਛ ਅੱਗੋਂ ਕੋਈ ਸਟੈਪ ਚੱਕਣਾ ਹੈ, ਕਿਉਂਕਿ ਬੈਂਕ ਵੀ ਡਿਜੀਟਲ ਦੇ ਰਾਹੀਂ ਬੜੇ ਸਾਰੇ ਲੋਨ ਦੇ ਰਿਹਾ ਹੈ ਅਤੇ ਉਹਦਾ ਮਿਸਯੂਜ਼ ਵੀ ਹੋ ਸਕਦਾ ਹੈ।
ਹੂੰ ਜੀ ਜੀ ਜੀ
ਇਸ ਕਰਕੇ ਕਿ ਉਹ ਡਿਜੀਟਲ ਦਾ ਤਾਂ ਫਾਇਦਾ ਵੀ ਹੈ, ਨੁਕਸਾਨ ਵੀ ਹੈ, ਅਤੇ ਡਿਜੀਟਲ ਦਾ ਫਾਇਦਾ ਚੱਕੋ ਤਾਂ ਨੁਕਸਾਨ ਤੋਂ ਬਚੋ।
ਹੂੰ
ਇਹੀ ਸਾਡਾ ਅੱਜ ਦਾ ਸੀਗਾ ਮੋਟਿਵ, ਅਤੇ ਉਹਦੇ 'ਚ ਅਸੀਂ ਕਾਫੀ ਡਿਟੇਲ 'ਚ ਲੋਕਾਂ ਨੂੰ ਦੱਸਿਆ ਕਿ ਇਸ ਤਰ੍ਹਾਂ ਡਿਜੀਟਲ ਦੇ ਥੋੜ੍ਹਾ ਸਾ, ਕਿਉਂਕਿ ਮੋਬਾਈਲ ਹੀ ਅੱਜ ਦੇ ਟਾਈਮ ਵਿੱਚ ਬੈਂਕ ਹੋ ਗਿਆ ਇੱਕ ਤਰ੍ਹਾਂ ਦਾ, ਅਤੇ ਮੋਬਾਈਲ ਦਾ ਜਿਹੜਾ ਰੋਲ ਹੈ ਉਹ ਫਾਇਦਾ ਵੀ ਹੋ ਸਕਦਾ ਅਤੇ ਨੁਕਸਾਨ ਵੀ ਹੋ ਸਕਦਾ।
ਜੀ ਹੂੰ
ਅਤੇ ਅਸੀਂ ਇੱਕ ਜਾਗਰੂਕ ਬਣੇ ਰਵਾਂਗੇ, ਅਸੀਂ ਧਿਆਨ ਰੱਖਾਂਗੇ ਆਪਣੇ ਇਸ ਚੀਜ਼ਾਂ ਦਾ, ਅਤੇ ਡੈਫੀਨੇਟਲੀ ਸਾਈਬਰ ਜਿਹੜੇ ਠੱਗੀ ਕਰਦੇ ਆ ਉਹਨਾਂ ਨੂੰ ਆਪਣੇ ਆਪ ਫਿਰ ਰਸਤਾ ਨਹੀਂ ਮਿਲੇਗਾ ਅਤੇ ਉਹ ਇਹ ਚੀਜ਼ਾਂ ਘੱਟ ਜਾਣਗੀਆਂ।
ਜੀ। ਇੱਕ ਹੋਰ ਲਾਸਟ ਸਵਾਲ ਹੈ ਜੀ, ਆਮ ਲੋਕ ਨੇ ਜਿਹੜੇ ਬੈਂਕਾਂ ਦੇ ਵਿੱਚ ਲੋਨ ਕਰਾਉਣ ਜਾਂਦੇ ਆ, ਜੇ ਉਹਨਾਂ ਨੂੰ ਕੋਈ ਸੁਵਿਧਾ ਮਿਲਦੀ ਹੈ ਤਾਂ ਉਹਨਾਂ ਨੂੰ ਬ- ਬੜੀ ਪ੍ਰੋਬਲਮ ਆਉਂਦੀ ਹੈ, ਤੇ ਅਲੱਗ-ਅਲੱਗ ਦੇਖਿਆ ਸੀ ਸ਼ਹਿਰਾਂ ਦੇ ਵਿੱਚ ਲੋਕ ਦਫ਼ਤਰ ਖੋਲ੍ਹ ਕੇ ਬੈਠੇ ਨੇ, ਆਪਣੇ ਆਫਿਸ ਖੋਲ੍ਹ ਕੇ ਬੈਠੇ ਨੇ ਵੀ ਅਸੀਂ ਲੋਨ ਕਰਵਾ ਕੇ ਦੇਵਾਂਗੇ, ਉਹ ਵਿੱਚੋਂ ਮੋਟਾ ਕਮਿਸ਼ਨ ਖਾਂਦੇ ਆ, ਉਹਨਾਂ ਤੇ ਕੀ ਕਹਿਣਾ ਚਾਹੁੰਦੇ?
ਹਾਂਜੀ, ਬਿਲਕੁਲ, ਇਸ ਤਰ੍ਹਾਂ ਦੀ ਕੋਈ ਵੀ ਚੀਜ਼ ਹੈ ਸਾਡਾ ਬੈਂਕ ਤਾਂ ਪ੍ਰਮੋਟ ਕਰਦਾ ਨਹੀਂ ਹੈ, ਅਤੇ ਸਾਡੇ ਇੱਥੇ ਜਿਤਨੇ ਵੀ ਬ੍ਰਾਂਚ ਮੈਨੇਜਰ ਹੈ ਜਾਂ ਜਦੋਂ ਵੀ ਅਸੀਂ ਮੀਟਿੰਗ ਵਿੱਚ ਇਸ ਤਰ੍ਹਾਂ ਦੀ ਚੀਜ਼ਾਂ ਅਸੀਂ ਸਾਨੂੰ ਸੁਣਨ ਨੂੰ ਮਿਲਦੀ ਹੈ, ਅਸੀਂ ਉਸ ਚੀਜ਼ 'ਤੇ ਬੜਾ ਜ਼ਿਆਦਾ ਇਸ ਨਾਲ ਧਿਆਨ ਰੱਖਦੇ ਹਾਂ ਕਿ ਕੋਈ ਵੀ ਇਹ 'ਚ ਮੀਡੀਓਕਰ ਨਹੀਂ ਹੋਣਾ ਚਾਹੀਦਾ।
ਹੂੰ ਜੀ ਹੂੰ
ਇਸੇ ਕਰਕੇ ਬੈਂਕ ਨੇ ਬਹੁਤ ਸਾਰੇ ਜਿਹੜੇ ਲੋਨ ਦੀ ਸਕੀਮਾਂ ਹੈਗੀਆਂ ਉਹ ਡਿਜੀਟਲ ਦੇ ਮਾਧਿਅਮ 'ਤੇ ਕਰਤੀਆਂ, ਮਤਲਬ ਤੁਸੀਂ ਖੁਦ ਵੀ ਅਪਲਾਈ ਵੀ ਕਰ ਸਕਦੇ ਹੋ, ਉੱਥੇ ਹੀ ਸੈਂਕਸ਼ਨ ਹੋ ਜਾਊਗਾ, ਉੱਥੇ ਹੀ ਡਿਸਬਰਸ ਹੋ ਜਾਊਗਾ, ਅਤੇ ਕਿੱਥੇ ਜਾਣ ਦੀ ਜ਼ਰੂਰਤ ਹੀ ਨਹੀਂ ਹੈ।
ਹੂੰ
ਸਿਰਫ ਡਾਕੂਮੈਂਟ ਵਾਸਤੇ ਕਿਤੇ ਕਿਤੇ ਕਦੇ ਆਪ ਤੁਹਾਨੂੰ ਬ੍ਰਾਂਚ 'ਚ ਜਾਣ ਦੀ ਜ਼ਰੂਰਤ ਹੈ, ਅਦਰਵਾਈਜ਼ ਇਸ ਤਰ੍ਹਾਂ ਦੇ ਏਜੰਟ ਦੇ ਲੋਕ ਜਿਹੜੇ ਬ- ਭਰਮ ਫੈਲਾਉਂਦੇ ਆ ਇਸ ਤਰ੍ਹਾਂ ਦੀ ਚੀਜ਼ਾਂ, ਕਿਉਂਕਿ ਲੋਕ ਸੋਚਦੇ ਆ ਕਿ ਵੀ ਇਹਨਾਂ ਦੇ ਰਾਹੀਂ ਜਲਦੀ ਕੰਮ ਹੋ ਜਾਏਗਾ, ਜਦਕਿ ਐਸਾ ਕੁਝ ਨਹੀਂ ਹੁੰਦਾ।
ਜੀ ਜੀ ਜੀ
ਬੈਂਕ ਦੇ ਜਿਹੜੇ ਆਥੋਰਾਈਜ਼ਡ ਪਰਸਨ ਹੁੰਦੇ ਨੇ, ਉਹਨਾਂ ਕੋਲ ਬਕਾਇਦਾ ਆਇਡੈਂਟੀਟੀ ਕਾਰਡ ਹੁੰਦਾ ਹੈ, ਉਹ ਹੀ ਬੰਦੇ ਡੀਲ ਕਰ ਸਕਦੇ ਆ। ਇਸ ਤੋਂ ਇਲਾਵਾ ਕੋਈ ਵੀ ਬੰਦਾ ਅਗਰ ਕੋਈ ਕਹਿੰਦਾ ਹੈ, ਬਿਲਕੁਲ ਗਲਤ ਹੈ, ਉਹ ਠੱਗੀਬਾਜ਼ ਹੈ, ਉਹ ਠੱਗੀ ਦਾ ਸ਼ਿਕਾਰ ਹੋ ਹੋਣ ਤੋਂ ਬਚਣ। ਇਸ ਕਰਕੇ ਅਸੀਂ ਬ੍ਰਾਂਚਾਂ ਨੂੰ ਵੀ ਇਸ ਚੀਜ਼ ਦੀ ਜਾਗਰੂਕਤਾ ਦਿੰਦੇ ਹਾਂ। ਇੱਕ ਗੱਲ ਮੈਂ ਹੋਰ ਕਹਿਣਾ ਚਾਹਾਂਗਾ ਕਿ ਜਿਹੜੇ ਦਸ ਸਾਲ ਤੋਂ ਉੱਪਰ, ਦਸ ਸਾਲ ਦੇ ਵਿੱਚ ਇੱਕ ਵਾਰੀ ਸਾਰਿਆਂ ਨੂੰ ਆਪਣਾ ਆਪਣਾ ਆਇਡੈਂਟੀਫਿਕੇਸ਼ਨ, ਸਾਰੇ ਜਿਨ੍ਹਾਂ ਦਾ ਖਾਤਾ ਹੈਗਾ ਬੈਂਕ 'ਚ ਪਹਿਲੇ ਹੀ, ਉਹਨਾਂ ਨੂੰ ਆਪਣਾ ਮੋਬਾਈਲ ਤੇ ਆਪਣਾ ਉਹ ਅਪਡੇਟ ਕਰਨ ਦੀ ਬਹੁਤ ਜ਼ਰੂਰੀ ਚੀਜ਼ ਹੈ। ਇਸ ਬਾਰੇ 'ਚ ਵੀ ਅਸੀਂ ਅੱਜ ਗੱਲ ਕੀਤੀ ਹੈ ਤੇ ਇਹਦੇ 'ਚ ਵੀ ਅਸੀਂ ਜਾਗਰੂਕ ਕਰਨਾ ਚਾਹਾਂਗੇ ਕਿ ਹਰ ਪਰਸਨ ਜਿਹਨੇ ਜਿਹਦਾ ਵੀ ਬੈਂਕ 'ਚ ਖਾਤਾ ਹੈਗਾ, ਉਹ ਬੈਂਕ 'ਚ ਇੱਕ ਵਾਰੀ ਜ਼ਰੂਰ ਜਾ ਕੇ ਆਪਣਾ ਮੋਬਾਈਲ ਤੇ ਆਪਣਾ ਫੋਟੋ, ਆਪਣਾ ਐਡਰੈਸ, ਇਹ ਸਾਰੀ ਚੀਜ਼ਾਂ ਅਪਡੇਟ ਕਰਾ ਲਵੇ।
ਅਪਡੇਟ ਜੀ।
ਇਹਨੂੰ ਰੀ ਕੇ ਵਾਈ ਸੀ ਕਹਿੰਦੇ ਹੈ। ਉਹ ਇਹ ਜ਼ਰੂਰੀ ਹੈ। ਇੱਕ ਤਾਂ ਉਹਦੇ ਨਾਲ ਪਹਿਚਾਣ ਬਣੀ ਰਹਿੰਦੀ ਹੈ, ਦੂਜਾ ਕੋਈ ਆਪਣਾ ਮੋਬਾਈਲ ਨੰਬਰ ਦਾ ਮਿਸਯੂਜ਼ ਵੀ ਨਹੀਂ ਕਰ ਸਕਦਾ, ਕਿਉਂਕਿ ਬੈਂਕ ਕੋਲ ਤੁਹਾਡਾ mobile number correct mobile number ਹੋਏਗਾ, ਉਹਦਾ ਮੈਸੇਜ ਵੀ, ਉਹਦੇ ਜਿਹੜੀ ਸਕੀਮਾਂ, ਲਾਭ, ਸਰਕਾਰ ਦੀਆਂ ਜਿੰਨੀਆਂ ਵੀ ਸਕੀਮਾਂ ਹੈਗੀਆਂ, ਉਹ ਸਾਰੀਆਂ ਉਹਦੇ ਮੋਬਾਈਲ ਤੇ ਆਪਣੇ ਆਪ ਪਹੁੰਚ ਜਾਣਗੀਆਂ।
ਸਹੀ ਜਾਣ ਜੀ
ਅਦਰਵਾਈਜ਼ ਕਈ ਵਾਰੀ ਜਾਣਕਾਰੀ ਦਾ ਅਭਾਵ ਹੋਣ ਕਰਕੇ ਲੋਕ ਵੀ ਇਸ ਚੀਜ਼ ਵਿੱਚ ਵੀ ਲੋਕ ਫਿਰ ਨਾ ਕਈ ਵਾਰੀ ਨੁਕਸਾਨ ਖਾ ਬੈਠਦੇ ਆ।
ਜੀ
ਤੇ ਇਹ ਚੀਜ਼ਾਂ ਇਸ ਇਹ ਸਾਰਾ ਅੱਜ ਦਾ ਪ੍ਰੋਗਰਾਮ ਦਾ ਇਹੀ ਉਦੇਸ਼ ਸੀਗਾ।
ਜੀ। ਹੋਰ ਜਗ੍ਹਾ ਤੇ ਪ੍ਰੋਗਰਾਮ ਰੱਖੇ ਜਾ ਰਹੇ ਆ ਨਾਲ ਨਾਲ
ਸਾਰੇ ਪੈਨ ਇੰਡੀਆ 'ਚ ਆਰ ਬੀ ਆਈ ਦੇ ਮਾਰਗਦਰਸ਼ਨ ਵਿੱਚ ਪ੍ਰੋਗਰਾਮ ਰੱਖੇ ਜਾ ਰਿਹਾ ਹੈ। ਹਰ ਜਗ੍ਹਾ ਤੇ ਸਾਰੇ ਬੈਂਕ ਇਨਵੋਲਡ ਹੈਗੇ। ਜਿੱਥੇ ਜਿੱਥੇ ਜਿਹੜੇ ਜਿਹੜੇ ਡਿਸਟ੍ਰਿਕਟ ਵਿੱਚ ਜਿਹੜੇ ਬੈਂਕ ਦਾ ਵੀ ਰੋਲ ਜਿਹੜਾ ਆਰ ਬੀ ਆਈ ਨੇ ਅਸਾਈਨ ਕੀਤਾ, ਉਹਦੇ ਅਕੋਰਡਿੰਗ ਹਰ ਪਿੰਡ 'ਚ ਅਸੀਂ, ਹਰ ਬਲੋਕ 'ਚ ਆਪਾਂ ਪ੍ਰੋਗਰਾਮ ਕਰ ਰਹੇ ਹਾਂ ਲਗਾਤਾਰ।
ਪ੍ਰੋਗਰਾਮ। ਜੀ, ਜਾਣਕਾਰੀ ਦੇਣ ਲਈ ਸ਼ੁਕਰੀਆ।
Thank you.
ਇਹ ਜਿਹੜਾ ਅੱਜ ਪ੍ਰੋਗਰਾਮ ਰੱਖਿਆ ਗਿਆ ਸੀ ਫਾਈਨਾਂਸ਼ੀਅਲ ਇਨਕਲੂਜਨ, ਉਹਦੇ ਤਹਿਤ ਬਹੁਤ ਲੋਕਾਂ ਨੇ ਅੱਜ ਇੱਥੇ ਭਾਗ ਲਿਆ। ਕਾਫੀ ਪਿੰਡ ਦੇ ਲੋਕ ਆਏ ਨੇ, ਆਲੇ ਦੁਆਲੇ ਪਿੰਡਾਂ ਤੋਂ ਵੀ ਕੁਝ ਲੋਕ ਆਏ ਨੇ, ਬੈਂਕ ਦੇ ਸੀਨੀਅਰ ਅਧਿਕਾਰੀ ਆਏ ਨੇ, ਸਾਰਿਆਂ ਨੂੰ ਪਤਾ। ਤੇ ਗੁਰਦੀਪ ਸਿੰਘ ਸਰਪੰਚ ਸਾਡੇ ਨਾਲ ਜੁੜੇ ਨੇ, ਗੱਲਬਾਤ ਕਰਦੇ ਹਾਂ ਵੀ ਕਿਸ ਤਰ੍ਹਾਂ ਅੱਜ ਜਿਹੜਾ ਗਾਈਡਲਾਈਨ ਮਿਲੀ ਹੈ ਬੈਂਕ ਦੇ ਅਧਿਕਾਰੀਆਂ ਵੱਲੋਂ ਤੇ ਕੀ ਕਹਿਣਾ ਚਾਹੁੰਦੇ ਆ। ਬਾਈ ਜੀ, ਕਿਸ ਤਰ੍ਹਾਂ ਲੱਗਿਆ? ਬੈਂਕ ਦੇ ਸੀਨੀਅਰ ਅਧਿਕਾਰੀ ਵੀ ਆਏ, ਆਪਣੇ ਬੈਂਕ ਦੇ ਮੈਨੇਜਰ ਸਾਹਿਬ, ਪੂਰਾ ਸਟਾਫ ਆਇਆ, ਕਿਸ ਤਰ੍ਹਾਂ ਲੱਗਿਆ ਵੀ ਕੀ ਜਾਣਕਾਰੀ ਲੋਕਾਂ ਨੂੰ ਦਿੱਤੀ ਗਈ ਹੈ?
ਸਭ ਤੋਂ ਪਹਿਲਾਂ ਅਸੀਂ ਫਤਿਹ ਸਾਂਝ ਪਾਉਣਾ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਅੱਜ ਬਹੁਤ ਵਧੀਆ ਲੱਗਿਆ ਕਿ ਸਾਡੇ ਪਿੰਡ ਵਿੱਚ ਇੱਕ ਇਹੋ ਜਿਹਾ ਕੈਂਪ ਲੱਗਿਆ ਜਿਹਦੇ ਵਿੱਚ ਲੋਕਾਂ ਨੂੰ ਬਹੁਤ ਜਾਣਕਾਰੀ ਦਿੱਤੀ ਗਈ ਕਿੱਦਾਂ ਆਪਾਂ ਲੋਨ ਲੈਣੇ ਨੇ, ਕਿੱਦਾਂ ਆਪਾਂ ਨੇ ਲਿਮਟਾਂ ਕਰਾਉਣੀਆਂ ਨੇ ਆਪਾਂ ਨੂੰ, ਕਿਉਂਕਿ ਆਪਾਂ ਕਿਸਾਨ ਲੋਕਾਂ ਖੇਤੀਬਾੜੀ ਨਾਲ ਜੁੜੇ ਵੇ ਹਾਂ।
ਹੂੰ
ਸਭ ਤੋਂ ਪਹਿਲਾਂ ਆਪਾਂ ਨੂੰ ਇਹ ਨੌਲੇਜ ਜ਼ਰੂਰ ਹੋਣੀ ਚਾਹੀਦੀ ਆਪਾਂ ਨੂੰ ਕਿੱਥੋਂ ਘੱਟ ਵਿਆਜ 'ਤੇ ਕੋਈ ਲਿਮਟ ਮਿਲਦੀ ਹੈ, ਕੋਈ ਲੋਨ ਮਿਲਦਾ। ਅੱਜ ਜੀ ਐਮ ਸਾਹਿਬ ਜੀ ਆਏ ਨੇ ਆਰ ਬੀ ਆਈ ਤੋਂ ਅਤੇ ਉਹਨਾਂ ਨੇ ਬੜੇ ਡੂੰਘਾਈ ਨਾਲ ਦੱਸਿਆ ਵੀ ਆਪਾਂ ਕਿਸ ਤਰ੍ਹਾਂ ਇਹ ਲਿਮਟਾਂ ਲੈ ਸਕਦੇ ਹਾਂ, ਕਿਸ ਤਰ੍ਹਾਂ ਲੋਨ ਲੈ ਸਕਦੇ ਹਾਂ ਔਰ ਕਿਸ ਤਰ੍ਹਾਂ ਇਹ ਆਪਾਂ ਇੱਕ ਡਿਜੀਟਲ ਜਿਹੜਾ ਅੱਜ ਕੱਲ੍ਹ ਜ਼ਿਆਦਾ ਚੱਲ ਰਿਹਾ ਮੋਬਾਇਲ 'ਤੇ, ਵੀ ਫਰੋਡ ਵੀ ਇਹ ਬਹੁਤ ਜ਼ਿਆਦਾ ਹੋ ਰਿਹਾ, ਆਪਾਂ ਕਿਸੇ ਤਰ੍ਹਾਂ ਇਸ ਤੋਂ ਬਚ ਸਕਦੇ ਹਾਂ।
ਹੂੰ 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 ਫਰਾਡ।
ਬਹੁਤ ਤਰ੍ਹਾਂ ਦਾ ਇਹ ਇੱਦਾਂ ਦੇ ਫਰੋਡ ਹੁੰਦੇ ਨੇ। ਆਪਾਂ ਇਹ ਜ਼ਰੂਰ ਖਿਆਲ ਰੱਖਣਾ ਵੀ ਆਪਾਂ ਮੋਬਾਇਲ 'ਤੇ ਕਿਸ ਤਰ੍ਹਾਂ ਦੀ ਐਪ ਚਲਾਉਂਦੇ ਹਾਂ, ਅਤੇ ਜੇ ਤੋਂ ਆਪਾਂ ਕਿਸੇ ਨੂੰ ਵੀ ਕਿਸੇ ਤਰ੍ਹਾਂ ਦਾ ਕੋਈ ਅਕਾਊਂਟ 'ਚੋਂ ਕੁਛ ਪੈ ਪੈਸੇ ਸੈਂਡ ਕਰਦੇ ਹਾਂ ਤਾਂ ਆਪਾਂ ਇਹ ਚੀਜ਼ ਦਾ ਜ਼ਰੂਰ ਖਿਆਲ ਰੱਖੋ।
ਹੂੰ
ਬਾਕੀ ਅਸੀਂ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਸਭ ਤੋਂ ਵੱਧ ਨਗਰ ਵਾਸੀਆਂ ਦਾ, ਜਿਨ੍ਹਾਂ ਨੇ ਬੜੇ ਆਰਾਮ ਨਾਲ ਇਹ ਗੱਲ ਸਮਝੀ, ਸੁਣੀ, ਅਤੇ ਅਸੀਂ ਖਾਸ ਧੰਨਵਾਦ ਕਰਦੇ ਹਾਂ ਸਾਡੇ ਬੈਂਕ ਪੰਜਾਬ ਨੈਸ਼ਨਲ ਦੇ ਮੈਨੇਜਰ ਸਾਹਿਬ, ਜਿਨ੍ਹਾਂ ਨੇ ਇਹ ਪ੍ਰੋਗਰਾਮ ਉਲੀਕਿਆ ਕਿ ਸਾਡੇ ਲੋਕਾਂ ਨੂੰ ਅੱਗੇ ਤੋਂ ਇਹ ਜਾਣਕਾਰੀ ਹੋਵੇ ਕਿ ਅਸੀਂ ਕਿਸ ਤਰ੍ਹਾਂ ਇਹ ਬੈਂਕ ਦੀਆਂ ਸਕੀਮਾਂ ਦਾ ਫਾਇਦਾ ਲੈ ਸਕਦੇ ਹਾਂ।
ਹੂੰ ਬੈਂਕ ਦੀਆਂ ਸਕੀਮਾਂ ਦਾ ਫਾਇਦਾ ਆਪਾਂ ਲੈ ਸਕਦੇ ਜੀ।
ਅਤੇ ਸਭ ਤੋਂ ਵੱਧ ਅਸੀਂ ਧੰਨਵਾਦ ਕਰਦੇ ਹਾਂ ਏਵਨ Punjabi ਮੀਡੀਆ ਦਾ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਜਿਹੜੀ ਇਹ ਲੋਕਾਂ ਤੱਕ ਜਾਣਕਾਰੀ ਸਾਂਝੀ ਕੀਤੀ ਕਿ ਅੱਗੇ ਤੋਂ ਵੀ ਇਹੋ ਜਿਹੇ ਕੈਂਪ ਲਾਉਂਦੇ ਰਹੀਏ ਅਤੇ ਬਹੁਤ ਚੜ੍ਹਦੀ ਕਲਾ 'ਚ ਰਹੀਏ।
ਹੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਗੁਰਦੀਪ ਜੀ ਨਾਲ ਗੱਲਬਾਤ ਕੀਤੀ, ਇਹਨਾਂ ਨੇ ਕਿਹਾ ਵੀ ਬਹੁਤ ਅੱਛਾ ਇਹ ਪ੍ਰੋਗਰਾਮ ਸੀ, ਲੋਕਾਂ ਨੂੰ ਜਿਹੜੇ ਬੈਂਕ ਦੇ ਨਾਲ ਜੁੜਨਾ ਕਿਸ ਤਰ੍ਹਾਂ, ਬੈਂਕ ਦੀਆਂ ਜਿਹੜੀਆਂ ਸਕੀਮਾਂ ਨੇ ਉਹਨਾਂ ਦਾ ਲਾਹਾ ਕਿਸ ਤਰ੍ਹਾਂ ਲੈ ਸਕਦੇ ਆ ਤੇ ਬੈਂਕਿੰਗ ਫਰਾਡ ਹੈ ਜਿਹੜਾ ਹੋ ਰਿਹਾ ਉਸ ਤੋਂ ਕਿਵੇਂ ਬਚਿਆ ਜਾ ਸਕਦਾ। ਸਾਰੀ ਗੱਲਬਾਤ ਇਹਨਾਂ ਨੇ ਸਾਂਝੀ ਕੀਤੀ ਹੈ। ਵੱਡੇ ਅਧਿਕਾਰੀ ਆਏ ਆਰ ਬੀ ਆਈ ਤੋਂ, ਜੀ ਐਮ ਸਾਹਿਬ ਪਹੁੰਚੇ ਤੇ ਬੈਂਕ ਦੇ ਜਿਹੜਾ ਆਪਣਾ ਸਾਡਾ ਪਿੰਡ ਦੀ ਬ੍ਰਾਂਚ ਹੈ ਪੀ ਐਨ ਬੀ ਦੇ ਵੱਡੇ ਅਧਿਕਾਰੀ ਤੇ ਮੈਨੇਜਰ ਸਾਹਿਬ ਦਾ ਖਾਸ ਤੌਰ ਤੇ ਧੰਨਵਾਦ ਕੀਤਾ, ਜਿਨ੍ਹਾਂ ਦੇ ਸਹਿਯੋਗ ਦੇ ਨਾਲ, ਜਿਨ੍ਹਾਂ ਦੀ ਗਾਈਡਲਾਈਨ ਦੇ ਤਹਿਤ ਤੇ ਨਗਰ ਨਿਵਾਸੀਆਂ ਦੇ ਪੂਰੇ ਸਹਿਯੋਗ ਨਾਲ ਇਹ ਪ੍ਰੋਗਰਾਮ ਰੱਖਿਆ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਪਿੰਡਾਂ ਦੇ ਵਿੱਚ, ਹੋਰ ਏਰੀਏ ਦੇ ਵਿੱਚ ਇਹ ਸਾਰੇ ਇਸ ਤਰ੍ਹਾਂ ਦੇ ਕੈਂਪ ਲਗਾਏ ਜਾਣਗੇ ਤਾਂ ਜੋ ਲੋਕ ਹੈ ਉਹ ਫਰਾਡ ਨਾ ਉਹਨਾਂ ਨਾਲ ਹੋਵੇ, ਠੱਗੀ ਦਾ ਸ਼ਿਕਾਰ ਨਾ ਹੋਣ, ਵੱਧ ਤੋਂ ਵੱਧ ਉਹ ਜਿਹੜਾ ਬੈਂਕਿੰਗ ਦਾ ਲਾਹਾ ਲੈ ਸਕਣ।